ਨਮਸਕਾਰ ਪਿਆਰੇ ਦਰਸ਼ਕੋ, ਮੈਂ ਪ੍ਰਿੰਸ ਵਰਮਾ ਆਪਣੇ YouTube channel ਦੇ ਵਿੱਚ ਆਪ ਜੀ ਦਾ ਸਵਾਗਤ ਕਰਦਾ ਹਾਂ। ਅੱਜ ਅਸੀਂ ਤੁਹਾਨੂੰ ਦਿਖਾਉਣ ਜਾ ਰਹੇ ਹਾਂ ਨਾਭਾ ਨਿਵਾਸੀਆਂ ਦੇ ਵੱਲੋਂ ਸ਼੍ਰੀ ਅਯੋਧਿਆ ਮੰਦਿਰ ਦੀ ਖੁਸ਼ੀ ਦੇ ਵਿੱਚ ਜੋ ਬਾਜ਼ਾਰ ਦੀ ਸਜਾਵਟ ਕੀਤੀ ਗਈ ਹੈ, ਉਸ ਬਾਰੇ ਤੁਹਾਨੂੰ ਅਸੀਂ ਸਾਰੇ ਬਾਜ਼ਾਰ ਦਾ ਨਜ਼ਾਰਾ ਵਿਖਾ ਰਹੇ ਹਾਂ। ਅਤੇ ਵੇਖ ਸਕਦੇ ਹੋ ਕਿ ਇਹ ਨਜ਼ਾਰਾ ਦੀਵਾਲੀ ਵਾਲੇ ਦਿਨ ਵੀ ਇਸ ਤਰ੍ਹਾਂ ਦੀ ਸਜਾਵਟ ਅਸੀਂ ਕਦੇ ਨਹੀਂ ਵੇਖੀ, ਜੋ ਕਿ ਅਸੀਂ ਅੱਜ ਵੇਖ ਰਹੇ ਹਾਂ। ਤਾਂ ਤੁਸੀਂ ਵੇਖ ਸਕਦੇ ਹੋ ਕਿ ਕਿਸ ਤਰ੍ਹਾਂ ਬਾਜ਼ਾਰ ਦੇ ਵਿੱਚ ਬਹੁਤ ਬਹੁਤ ਪਿਆਰੀਆਂ ਲੜੀਆਂ ਅਤੇ ਗੁਬਾਰਿਆਂ ਨਾਲ ਡੈਕੋਰੇਸ਼ਨ ਕੀਤੀ ਹੋਈ ਹੈ ਅਤੇ ਹਰ ਇੱਕ ਦੁਕਾਨ ਦੇ ਉੱਤੇ ਜੈ ਸ਼੍ਰੀ ਰਾਮ ਜੀ ਦੇ ਝੰਡੇ ਲਗਾਏ ਗਏ ਹਨ ਅਤੇ ਹਰੇਕ ਹੀ ਦੁਕਾਨ ਬਹੁਤ ਹੀ ਸੋਹਣੀ ਲੱਗ ਰਹੀ ਹੈ ਅਤੇ ਇਸ ਤਰ੍ਹਾਂ ਲੱਗ ਰਿਹਾ ਹੈ ਕਿ ਅੱਜ ਵੀ ਦੀਵਾਲੀ ਦਾ ਦਿਨ ਹੀ ਹੈ। ਵੇਖ ਸਕਦੇ ਹੋ ਤੁਸੀਂ ਇਹ ਜੋ ਨਜ਼ਾਰਾ ਸਦਰ ਬਾਜ਼ਾਰ ਨਾਭੇ ਦੇ ਵਿੱਚ ਹੈ। ਹਰੇਕ ਥਾਂ ਦੇ ਉੱਤੇ ਵੱਖ-ਵੱਖ ਤਰ੍ਹਾਂ ਦਾ ਲੰਗਰ ਵੀ ਲਗਾਇਆ ਗਿਆ ਅਤੇ ਜੈ ਸ਼੍ਰੀ ਰਾਮ ਦੇ ਨਾਅਰੇ ਹਰੇਕ ਜਗ੍ਹਾ ਦੇ ਉੱਤੇ ਗੂੰਜਦੇ ਦਿਖਾਈ ਸੁਣਾਈ ਦੇ ਰਹੇ ਹਨ। ਹੁਣ ਤੁਸੀਂ ਵੇਖੋਗੇ ਦੇਵੀ ਦਵਾਲਾ ਚੌਂਕ ਦਾ ਮੰਦਰ, ਜੋ ਕਿ ਬਹੁਤ ਹੀ ਵਧੀਆ ਤਰੀਕੇ ਨਾਲ ਸਜਾਇਆ ਹੋਇਆ ਹੈ ਅਤੇ ਬਹੁਤ ਹੀ ਇੱਥੇ ਆਨੰਦਮਈ ਭੇਟਾਂ ਵੀ ਚੱਲ ਰਹੀਆਂ ਹਨ। ਤੁਹਾਨੂੰ ਸਾਰਾ ਹੀ ਵਿਖਾਵਾਂਗੇ। ਇਹ ਇੱਕ ਯਾਦਗਾਰ ਵਾਲਾ ਦਿਨ ਹੈ, ਜੋ ਕਿ 22 ਜਨਵਰੀ 2024 ਨੂੰ ਨਾਭਾ ਵਿਖੇ ਹੈ। ਵੇਖ ਸਕਦੇ ਹੋ ਤੁਸੀਂ ਚੌਂਕ ਦੇ ਵਿੱਚ ਲਾਈਵ ਟੈਲੀਕਾਸਟ LED ਦੇ ਵਿੱਚ ਵਿਖਾਇਆ ਜਾ ਰਿਹਾ ਸੀ ਅਤੇ ਅਨਾਰ ਦੇ ਪਟਾਕੇ ਵੀ ਚਲਾਏ ਜਾ ਰਹੇ ਸੀ। ਵੇਖ ਸਕਦੇ ਹੋ ਤੁਸੀਂ, ਹੁਣ ਅਸੀਂ ਪਹੁੰਚ ਰਹੇ ਹਾਂ ਦੇਵੀ ਦਵਾਲਾ ਚੌਂਕ ਮੰਦਰ। ਮੰਦਰ ਦੀ ਸਜਾਵਟ ਬਹੁਤ ਹੀ ਵਧੀਆ ਕੀਤੀ ਗਈ ਹੈ ਅਤੇ ਵੇਖਣ ਵਾਲਾ ਮਾਹੌਲ ਹੈ। ਤਰ੍ਹਾਂ ਤਰ੍ਹਾਂ ਦੀਆਂ ਲਾਈਟਾਂ ਨਾਲ ਮੰਦਰ ਨੂੰ ਸਜਾਇਆ ਗਿਆ ਹੈ।
प्रेम की गंगा पखारो इनके चरणों को बहाकर प्रेम की गंगा, बहाकर प्रेम की गंगा। बिछा दो अपनी पलकों को बिछा दो अपनी पलकों को, मेरे सरकार आए हैं। सजा दो घर को गुलशन सा, मेरे सरकार आए हैं।
ਇਹ ਵੇਖ ਸਕਦੇ ਹੋ ਤੁਸੀਂ ਪੰਜ ਮੁਖੀ ਮੰਦਿਰ ਦੇ ਕੋਲ ਦਾ ਨਜ਼ਾਰਾ, ਖੰਨਾ ਬੁੱਕ ਡਿਪੂ ਦੇ ਕੋਲ ਦਾ ਨਜ਼ਾਰਾ ਵੇਖ ਰਹੇ ਹੋ। ਆ ਆ ਗਿਆ ਹੈ ਘਾਹ ਮੰਡੀ ਨਾਭਾ ਦੇ ਵਿੱਚ। ਤੁਸੀਂ ਵੇਖ ਸਕਦੇ ਹੋ ਬੈਲੂਨ ਦੀ ਡੈਕੋਰੇਸ਼ਨ ਬਹੁਤ ਹੀ ਵਧੀਆ ਅਤੇ ਔਰੇਂਜ ਕਲਰ ਦੇ ਨਾਲ ਕੀਤੀ ਗਈ ਹੈ, ਜੋ ਕਿ ਬਹੁਤ ਹੀ ਵਧੀਆ ਹੈ। ਜੈ ਸ਼੍ਰੀ ਰਾਮ।